ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਦੁਪਹਿਰ ਦਾ ਸਮਾਂ ਹੈ, ਸ਼ਾਮ ਨੂੰ ਆਪਾਂ ਕੀ ਬਣਾਉਣਾ ਇਹ ਸੋਚ ਕੇ ਆਪਾਂ ਆ ਗਏ ਖੇਤ ਵਿੱਚ। ਇੱਥੇ ਆਪਾਂ ਉਗਾਈਆਂ ਵੰਨ ਸੁਵੰਨੀਆਂ ਸਬਜ਼ੀਆਂ, ਸ਼ਲਗਮ, ਮੂੰਗਰੇ, ਮੂਲੀਆਂ, ਚੁਕੰਦਰ, ਧਨੀਆ, ਮੇਥੀ ਵਗੈਰਾ। ਤੇ ਇੱਧਰ ਹੋਏ ਆ ਮਟਰ, ਬਹੁਤ ਸਾਰੇ ਮਟਰ ਲੱਗੇ ਹੋ ਆ। ਮਟਰਾਂ ਦੀਆਂ ਵੇਲਾਂ ਵੱਲ ਦੇਖ ਕੇ ਆਪਾਂ ਪ੍ਰੋਗਰਾਮ ਬਣਾ ਲਿਆ ਕਿ ਮਟਰ ਬਣਾਵਾਂਗੇ ਅੱਜ। ਮਟਰਾਂ ਦੀ ਇਹ ਫਸਲ ਆਪਾਂ ਲੇਟ ਹੀ ਬੀਜੀ ਸੀਗੀ, ਸਾਨੂੰ ਲੱਗਦਾ ਸੀ ਕਿ ਘੱਟ ਲੱਗਣਗੇ, ਪਰ ਬਹੁਤ ਜ਼ਿਆਦਾ ਲੱਗੇ ਆ। ਮਟਰਾਂ ਦੀਆਂ ਬਹੁਤ ਸਾਰੀਆਂ ਫਲੀਆਂ ਤਾਂ ਪੰਛੀਆਂ ਨੇ ਖਰਾਬ ਕਰ ਦਿੱਤੀਆਂ। ਜਿਉਂ ਹੀ ਇਹ ਮਟਰਾਂ ਦੀਆਂ ਫਲੀਆਂ ਲੱਗਣੀਆਂ ਸ਼ੁਰੂ ਹੋਈਆਂ ਤੇ ਪੰਛੀਆਂ ਦੀ ਆਮਦ ਵੱਧ ਗਈ। ਤੋਤੇ, ਚਿੜੀਆਂ, ਚੂਹੇ ਇਸ ਫਸਲ ਨੂੰ ਬਹੁਤ ਖਰਾਬ ਕਰਦੇ ਆ। ਪੰਛੀਆਂ ਤੋਂ ਬਚਾਅ ਲਈ ਆ ਟੇਪ ਜਿਹੀ ਵੀ ਆਪਾਂ ਲਗਾਈ ਸੀਗੀ। ਇਸ ਫਸਲ ਦੀ ਰਾਖੀ ਬਹੁਤ ਕਰਨੀ ਪੈਂਦੀ ਆ। ਦਿਨ ਵਿੱਚ ਕਈ ਵਾਰ ਪੰਛੀ ਉਡਾਉਣੇ ਪੈਂਦੇ ਆ, ਪਰ ਕਈ ਵਾਰੀ ਸੋਚੀਦਾ ਕਿ ਇਹਨਾਂ ਜੀਵਾਂ ਨੇ ਵੀ ਕੁਛ ਨਾ ਕੁਛ ਖਾ ਕੇ ਢਿੱਡ ਭਰਨਾ ਹੀ ਹੈ। ਜਿੱਦਾਂ ਕਹਿੰਦੇ ਹੁੰਦੇ ਆ, ਦਾਣੇ ਦਾਣੇ 'ਤੇ ਲਿਖਿਆ ਆ ਖਾਣੇ ਵਾਲੇ ਦਾ ਨਾਮ, ਹੈ ਨਾ? ਜੋ ਸਾਡੇ ਕਰਮਾਂ ਦਾ ਉਹ ਸਾਨੂੰ ਮਿਲ ਜੂਗਾ। ਲਓ ਜੀ, ਆਪਾਂ ਮਟਰ ਤੋੜਨੇ ਸ਼ੁਰੂ ਕਰ ਦਿੱਤੇ ਆ। ਮਟਰਾਂ ਦੀਆਂ ਵੇਲਾਂ ਬਹੁਤੀਆਂ ਜ਼ਿਆਦਾ ਲੰਬੀਆਂ ਨਹੀਂ ਹੁੰਦੀਆਂ ਹੈਗੀਆਂ, ਛੋਟੀ ਛੋਟੀਆਂ ਵੇਲਾਂ ਆ ਤੇ ਇਹਨਾਂ ਨੂੰ ਮਟਰ ਕਾਫੀ ਲੱਗ ਜਾਂਦੇ ਆ। ਤੇ ਇੱਕ ਇੱਕ ਵੇਲ ਨੂੰ ਫੜ ਕੇ ਆਪਾਂ ਧਿਆਨ ਨਾਲ ਹੌਲੀ ਹੌਲੀ ਮਟਰ ਤੋੜਦੇ ਆ। ਇਹ ਵੇਲਾਂ ਬਹੁਤ ਨਰਮ ਹੁੰਦੀਆਂ ਆ, ਜੇ ਆਪਾਂ ਬੇਧਿਆਨੇ ਜਾਂ ਜਲਦੀ ਜਲਦੀ ਮਟਰ ਤੋੜਾਂਗੇ ਤਾਂ ਵੇਲਾਂ ਆ ਜਿਹੜੀਆਂ ਉਹ ਟੁੱਟ ਜਾਂਦੀਆਂ ਆ। ਅਗਲੀ ਵੇਲ ਤੱਕ ਪਹੁੰਚਣ ਦੇ ਲਈ ਵੀ ਧਿਆਨ ਨਾਲ ਪੈਰ ਰੱਖਣਾ ਪੈਂਦਾ ਆ, ਤਾਂ ਕਿ ਕਿਸੇ ਵੇਲ 'ਤੇ ਪੈਰ ਨਾ ਰੱਖ ਹੋ ਜਾਵੇ। ਆਪਾਂ ਜਦੋਂ ਵੀ ਕੋਈ ਸਬਜ਼ੀਆਂ ਜਾਂ ਫਸਲਾਂ ਬੀਜਦੇ ਹਾਂ, ਆਪਾਂ ਨੂੰ ਪਤਾ ਹੈ ਕਿ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ ਤੇ ਇਹਨਾਂ ਦੀ ਸਾਂਭ ਸੰਭਾਲ ਲਈ ਵੀ ਆਪਾਂ ਨੂੰ ਸਮਾਂ ਚਾਹੀਦਾ ਆ। ਇਹ ਮਟਰਾਂ ਦਾ ਬੀਜ ਜਿਹੜਾ ਹੈ ਉਹ ਵਧੀਆ ਨਿਕਲਿਆ, ਕਿਉਂਕਿ ਮਟਰਾਂ ਦੀਆਂ ਫਲੀਆਂ ਦੇ ਵਿੱਚ 10, ਕਿਸੇ ਦੇ ਵਿੱਚ 11, 12 ਇੱਦਾਂ ਬੀਜ ਹੈਗੇ ਆ। ਵਧੀਆ ਫਲੀਆਂ ਲੱਗ ਗਈਆਂ। ਜਦੋਂ ਮਿਹਨਤ ਨਾਲ ਬੀਜੀਆਂ ਫਸਲਾਂ ਤੋਂ ਫਲ ਮਿਲਦਾ ਆ ਤਾਂ ਰੂਹ ਨੂੰ ਬਹੁਤ ਸਕੂਨ ਮਿਲਦਾ ਆ। ਤਾਜ਼ੀਆਂ ਅਤੇ ਔਰਗੈਨਿਕ ਸਬਜ਼ੀਆਂ ਆਪਣੀ ਸਿਹਤ ਲਈ ਵੀ ਵਧੀਆ ਹੁੰਦੀਆਂ ਆ। ਖੇਤਾਂ ਵਿੱਚ ਇਸ ਤਰ੍ਹਾਂ ਕੰਮ ਕਰਦਿਆਂ, ਮਿਹਨਤ ਕਰਦਿਆਂ ਦਿਨ ਵੀ ਆਪਣਾ ਵਧੀਆ ਲੰਘ ਜਾਂਦਾ ਆ। ਦੁਪਹਿਰ ਦਾ ਸਮਾਂ ਹੋਣ ਕਰਕੇ ਧੁੱਪ ਬਹੁਤ ਤਿੱਖੀ ਆ। ਮਟਰ ਤੋੜਦਿਆਂ ਤੋੜਦਿਆਂ ਮੈਂ ਕਾਫੀ ਥੱਕ ਗਈ ਹਾਂ। ਆਪਾਂ ਕਿਹਾ ਚਲੋ ਬੈਠ ਕੇ ਹੁਣ ਮਟਰ ਤੋੜਦੇ ਹਾਂ। ਬੇਟੇ ਨੂੰ ਮੈਂ ਕਿਹਾ ਤੂੰ ਵੀ ਨਾਲ ਮਟਰ ਤੁੜਾ ਦੇ। ਕਹਿੰਦਾ ਮੰਮਾ ਇਹ ਤਾਂ ਕੰਮ ਬਹੁਤ ਔਖਾ ਆ। ਉਹਨੇ ਦੋ ਚਾਰ ਕੁ ਫਲੀਆਂ ਤੋੜੀਆਂ, ਉਹ ਵੀ ਸਿਰਫ ਉਹਨੇ ਆਪਣੇ ਖਾਣ ਵਾਸਤੇ, ਕਿਉਂਕਿ ਔਰਗੈਨਿਕ ਅਤੇ ਤਾਜ਼ਾ ਹੋਣ ਕਰਕੇ ਇਹਨਾਂ ਮਟਰਾਂ ਦੇ ਵਿੱਚ ਮਿਠਾਸ ਬਹੁਤ ਆ। ਆਪਾਂ ਵੀ ਨਾਲ ਨਾਲ ਖਾਈ ਜਾ ਰਹੇ ਹਾਂ।
ਇਹ ਮਟਰ ਕੱਚੇ ਵੀ ਸਵਾਦ ਲੱਗਦੇ ਆ ਤੇ ਇਹਨਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਆ ਤੇ ਆਪਾਂ ਮਟਰਾਂ ਵਾਲੇ ਚੌਲ ਵੀ ਬਣਾ ਲਈਦੇ ਆ। ਪਰ ਅੱਜ ਆਪਾਂ ਬਣਾਉਣਾ ਆ ਮਟਰ ਪਨੀਰ।